ਆਏ, ਉਹ ਮਰ ਗਿਆ ਏ। ਓ ਮਿਸ਼ਰੀ, ਓ ਮਿਸ਼ਰੀ।
ਕੀ ਹੋ ਗਿਆ?
ਇੱਕ ਗਲਾਸ ਪਾਣੀ ਦਾ ਲੈ ਕੇ ਆਈ ਜਲਦੀ, ਬਹੁਤ ਮੱਚੀ ਜਾਂਦਾ।
2 ਮਿੰਟ ਮੇਕਅਪ ਵੀ ਨਹੀਂ ਕਰਨ ਦਿੰਦੇ। ਥੋੜਾ ਜਿਹਾ ਮੇਕਅਪ ਰਹਿ ਗਿਆ, ਆ ਗਈ, ਰੁਕ ਜਾਓ।
ਤੂੰ ਆਪਣਾ ਮੇਕਅਪ ਨਾ ਛੱਡੀ, ਮੈਂ ਭਲਾ ਦੀ ਇੱਥੇ ਮਰ ਜਾ।
ਮੇਕਅਪ ਵੀ ਨਹੀਂ ਕਰਨ ਦਿੰਦੇ ਢੰਗ ਨਾਲ। ਹਾਂ, ਹਾਏ ਮੈਂ ਮਰ ਜਾਂ, ਆ ਤੁਹਾਨੂੰ ਕਿਹਨੇ ਭੰਨਤਾ?
ਤੂੰ ਇੱਥੇ ਖੜੀ ਪੁੱਛੀ ਜਾਂਦੀ ਕਿ ਮੇਰੇ ਵਾਸਤੇ ਪਾਣੀ ਵੀ ਲੈ ਕੇ ਆਏਂਗੀ? ਨਾਲੇ ਮੇਰੇ ਵਾਸਤੇ ਤੇਲ ਤੱਤਾ ਕਰਕੇ ਲੈ ਕੇ ਆ, ਮੇਰੇ ਜਲਣ ਬਹੁਤ ਹੋਈ ਜਾਂਦੀ ਆ।
ਆਹ ਗੱਲ ਨਾ ਤੁਹਾਡੀ ਠੀਕ ਨਹੀਂ ਹੈਗੀ ਸੁੰਦਰ ਜੀ, ਤੁਸੀਂ ਮੈਨੂੰ ਪਿਆਰ ਨਾਲ ਵੀ ਤਾਂ ਕਹਿ ਹੀ ਸਕਦੇ ਸੀ ਇਹ ਗੱਲ।
ਆਈ ਆਈ, ਤੁਰਿਆ ਨਹੀਂ ਜਾਂਦਾ। ਆਏ।
ਮੈਨੂੰ ਤਾਂ ਕਹਿੰਦੇ ਸੀਗੇ ਕਿ ਆਪਣਾ ਧਿਆਨ ਰੱਖੀ, ਤੇ ਖੁਦ ਆਪਣਾ ਧਿਆਨ ਵੀ ਨਹੀਂ ਰੱਖਿਆ। ਹਾਏ ਮੈਂ ਮਰ ਜਾਂ, ਕੀ ਹਾਲ ਬਣਾ ਰੱਖਿਆ, ਦੇਖੀ ਕਿੱਦਾਂ ਸਾਰਾ ਮੂੰਹ ਛਿਲਾ ਰੱਖਿਆ ਆ। ਹੁਣ ਤਾਂ ਮੈਨੂੰ ਦੱਸ ਦੋ ਵੀ ਆਹ ਸਭ ਕੀਤਾ ਕਿਹਨੇ ਆ?
ਕੀ ਦੱਸਾਂ ਮਿਸ਼ਰੀ, ਇਹ ਸਾਰਾ ਪਿੰਡ ਹੀ ਅਨਪੜ੍ਹਾਂ ਦਾ, ਸਾਰਾ ਪਿੰਡ ਹੀ ਗਵਾਰ। ਇੱਕ ਤਾਂ ਚੋਰੀ, ਉਤੋਂ ਸੀਨਾ ਚੋਰੀ। ਇੱਕ ਚੋਰ ਨੂੰ ਬਿਜਲੀ ਦੀ ਚੋਰੀ ਕਰਦੇ ਮੈਂ ਫੜ ਲਿਆ।
ਫੇਰ?
ਫੇਰ ਕੀ, ਉਹਨੇ ਬੰਦੇ ਬੁਲਾ ਕੇ ਉਹਨੂੰ ਢੋਲ ਵਾਂਗੂ ਕੁੱਟਿਆ।
ਗੱਲ ਸੁਣ ਲੈ ਲਾਈਨਮੈਨ, ਮੀਟਰ ਤਾਂ ਮੇਰੇ ਕਦੇ ਪਿਓ ਨੇ ਨੀ ਲਵਾਇਆ, ਮੈਂ ਤਾਂ ਲਵਾਉਣਾ ਹੀ ਕਿੱਥੇ ਆ। ਚੁੱਪ ਚਾਪ ਕਰਕੇ ਮੇਰੀ ਤਾਰ ਵਾਪਸ ਕਰ ਦੇ, ਨਹੀਂ ਤਾਂ ਦੇਖ ਲੈ ਫਿਰ। ਰਹੀ ਗੱਲ ਲਾਈਟ ਮਚਾਉਣ ਦੀ, ਪਹਿਲਾਂ ਵੀ ਲਾਈਟ ਮਚਾਉਂਦੇ ਸੀ, ਹੁਣ ਵੀ ਮਚਾਵਾਂਗੇ। ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ ਵਾ। ਤੇਰੇ ਵਰਗੇ ਕਈ ਆਏ ਆ ਤੇ ਕਈ ਗਏ ਆ।
ਹੁਣ ਤੂੰ ਮੈਨੂੰ ਧਮਕੀ ਦਿੰਦਾ?
ਨਾ ਹੋਰ ਮੈਂ ਤੈਨੂੰ ਫੁੱਲ ਪਾਈ ਨਾ।
ਇੱਕ ਤਾਂ ਚੋਰੀ, ਉਤੋਂ ਸੀਨਾ ਚੋਰੀ। ਇੱਕ ਤਾਂ ਚੋਰੀ ਦੀ ਲਾਈਟ ਬਾਲਦੇ ਆ, ਇੱਕ ਤੂੰ ਤਾਂ ਰੋਹ ਬਾਲਦਾ। ਖੜ ਜਾ, ਤੇਰੀ ਤਾਂ ਕੱਢਦਾ ਆਕੜ, ਲਾਉਣਾ ਜੇਈ ਸਾਹਿਬ ਨੂੰ ਫੋਨ ਮੈਂ।
ਇਹਨੇ ਸਾਲੇ ਨੇ ਆਏਂ ਨਹੀਂ ਮੰਨਣਾ। ਉਹ ਸੇਮੇ, ਗੋਪੀ, ਜੀਵਨ, ਆਇਓ ਮਾੜਾ ਜਿਹਾ। ਸੱਟ ਲਾ ਮੇਰੇ ਸਾਲੇ ਨੂੰ।
ਓ ਮਰ ਗਿਆ ਓਏ, ਮਰ ਗਿਆ।
ਓ ਰੁਕੋ ਓਏ, ਕਿਉਂ ਕੱਢਦੇ ਇਹਨੂੰ?
ਚਾਚਾ ਨਾਜਰਾ, ਇਹ ਮੇਰੇ ਘਰ ਦੀ ਬਿਜਲੀ ਦੀ ਤਾਰ ਲਾਹ ਕੇ ਲੈ ਗਿਆ।
ਚੁੱਪ! ਜ਼ਬਾਨ ਖਿੱਚ ਲੂ ਸਾਲੇ ਦੀ। ਵੱਡੇ ਨਾਲ ਗੱਲ ਕਰਨ ਦੀ ਤਮੀਜ਼ ਨਹੀਂ ਤੈਨੂੰ? ਉੱਠੋ ਸ਼੍ਰੀਮਾਨ।
ਓਹੋ।
ਤੁਹਾਨੂੰ ਪਹਿਲਾਂ ਕਦੇ ਦੇਖਿਆ ਨਹੀਂ ਇੱਥੇ।
ਭਾਈ ਸਾਹਿਬ, ਮੈਂ ਇਸ ਪਿੰਡ ਦਾ ਨਵਾਂ ਲਾਈਨਮੈਨ ਆ ਤੇ ਮੇਰੀ ਕੱਲ੍ਹ ਹੀ ਪੋਸਟ ਹੋਈ ਆ ਤੇ ਮੈਂ ਅੱਜ ਡਿਊਟੀ ਤੇ ਆਇਆ ਤੇ ਕੁੰਡੀ ਲੱਗੀ ਫੜ ਲਈ ਤੇ ਇਹਨਾਂ ਨੇ ਮੈਨੂੰ ਕੁੱਟਤਾ।
ਅੱਛਾ, ਫਿਰ ਤਾਂ ਤੁਸੀਂ ਸਾਡੇ ਪਿੰਡ ਦੇ ਮਹਿਮਾਨ ਹੋਏ ਕਿ। ਖਬਰਦਾਰ ਮੁੰਡਿਓ, ਅੱਜ ਤੋਂ ਬਾਅਦ ਇਸ ਬੰਦੇ ਨੂੰ ਹੱਥ ਨਹੀਂ ਲਾਉਣਾ।
ਗਲਤੀ ਹੋ ਗਈ ਚਾਚਾ।
ਉਹ ਮੂਰਖੋ, ਮਾਫੀ ਮੇਰੇ ਤੋਂ ਨਹੀਂ, ਮਾਫੀ ਮੰਗਣੀ ਤੇ ਇਹ ਤੋਂ ਮੰਗੋ।
ਭਾਈ ਸਾਹਿਬ, ਗਲਤੀ ਹੋ ਗਈ।
ਮੇਰੇ ਤਾਂ ਗਲਤੀ ਮੰਨੀ ਗਈ ਮੇਰੀ ਤਾਂ। ਚਲੋ ਆਏ।
ਚਾਚਾ, ਤਾਰ ਤਾਂ ਦਵਾ ਦੇ।
ਸ਼੍ਰੀਮਾਨ ਜੀ, ਤੁਸੀਂ ਵੀ ਗੁੱਸਾ ਥੁੱਕੋ, ਦੇ ਦਿਓ ਤਾਰ ਮੁੰਡੇ ਨੂੰ।
ਤਾਰ ਤਾਂ ਮੈਂ ਦੇ ਦੇਣਾ, ਪਰ ਇਹਨਾਂ ਨੂੰ ਕਹਿ ਦੇ ਵੀ ਇਹਦਾ ਮੀਟਰ ਲਵਾ ਲਿਓ, ਦੁਬਾਰਾ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ।
ਆਲੇ ਗੁਰੇ, ਹੁਣ ਤਾਂ ਤਾਰ ਦਵਾ ਦਿੱਤੀ ਤੈਨੂੰ ਮੈਂ, ਪਰ ਭਾਈ ਮੀਟਰ ਲਵਾ ਲਓ, ਬਿਜਲੀ ਚੋਰੀ ਕਰਨਾ ਵੀ ਚੰਗੀ ਗੱਲ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ ਚਾਚਾ।
ਆਲੇ ਗੋਰੇ, ਪਰ ਭਾਈ ਤੁਸੀਂ ਵੀ ਮੀਟਰ ਲਵਾਓ, ਬਿਜਲੀ ਚੋਰੀ ਕਰਨਾ ਚੰਗੀ ਗੱਲ ਨਹੀਂ।
ਠੀਕ ਹੈ ਚਾਚਾ। ਠੀਕ ਹੈ ਚਾਚਾ।
ਆਓ ਸ਼੍ਰੀਮਾਨ।
ਚਲ ਠੀਕ ਆ ਬਾਈ, ਉਹਨੂੰ ਤੁਹਾਡੀ ਤਾਰ ਵੇਖ ਕੇ ਕਿਸੇ ਦਿਨ ਮੈਂ ਲਾ ਕੇ। ਨਾਜਰ ਬਾਈ, ਤੇਰਾ ਬਹੁਤ ਬਹੁਤ ਧੰਨਵਾਦ। ਜੇ ਤੂੰ ਮੌਕੇ ਤੇ ਨਾ ਆਉਂਦਾ ਨਾ, ਇਹ ਪਤਾ ਨਹੀਂ ਮੇਰਾ ਕੀ ਹਾਲ ਕਰਦੇ ਆ।
ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਆ, ਇਨਸਾਨੀਅਤ ਦੇ ਨਾਤੇ ਤਾਂ ਫਰਜ਼ ਬਣਦਾ। ਵੈਸੇ ਨਾਮ ਕੀ ਹੈ ਤੁਹਾਡਾ?
ਬਾਈ, ਮੇਰਾ ਨਾਮ ਸੁੰਦਰ ਸਿੰਘ ਆ, ਮੈਂ ਤੁਹਾਡੇ ਪਿੰਡ ਗ੍ਰਿਡ 'ਚ ਨਵਾਂ ਲਾਈਨਮੈਨ ਲੱਗਿਆ ਹਾਂ।
ਅੱਛਾ ਅੱਛਾ ਅੱਛਾ, ਚਲੋ ਮੈਂ ਛੱਡ ਆਉਣਾ ਤੁਹਾਨੂੰ।
ਨਹੀਂ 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 ਬਾਈ, ਕੋਈ ਨਹੀਂ, ਬਹੁਤ ਬਹੁਤ ਤੇਰਾ ਧੰਨਵਾਦ, ਤੁਸੀਂ ਮੈਨੂੰ ਬਚਾਤਾ। ਤੇ ਕੋਈ ਨਹੀਂ, ਆਪਾਂ ਉੱਥੇ ਆ ਦਫ਼ਤਰ ਆਇਓ, ਆਪਾਂ ਮਿਲਾਂਗੇ।
ਠੀਕ ਹੈ ਬਾਈ, ਮਿਲਦੇ ਹਾਂ ਫਿਰ ਕਦੇ।
Okay okay.
ਇਹ ਤਾਂ ਭਲਾ ਹੋਵੇ ਉਸ ਵਿਚਾਰੇ ਦਾ ਜਿਹਦੇ ਕਰਕੇ ਤੁਸੀਂ ਸਹੀ ਸਲਾਮਤ ਮੇਰੇ ਸਾਹਮਣੇ ਬੈਠੇ ਹੋ। ਕਿੰਨਾ ਬਹਾਦਰ ਹੋਊਗਾ ਨਾ ਉਹ। ਕੀ ਨਾਮ ਦੱਸਿਆ ਸੀ ਤੁਸੀਂ ਮੈਨੂੰ? ਨਾਜਰ ਸਿੰਘ ਜੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ, ਤੁਸੀਂ ਉਹਨੂੰ ਇੱਕ ਦਿਨ ਘਰੇ ਚਾਹ ਤੇ ਬੁਲਾ ਲਓ, ਇਸੇ ਬਹਾਨੇ ਨਾਲੇ ਮੈਂ ਉਹਨੂੰ ਦੇਖ ਲੂੰਗੀ, ਨਾਲੇ ਉਹਨੂੰ ਧੰਨਵਾਦ ਕਹਿ ਦੂੰਗੀ, ਕਿਉਂਕਿ ਉਹਨੇ ਤੁਹਾਡੀ ਜਾਨ ਵੀ ਤਾਂ ਬਚਾਈ ਹੈ ਨਾ।
ਤੂੰ ਇੱਕ ਕੰਮ ਕਰ, ਜਿਹੜਾ ਉਹਨੂੰ ਧੰਨਵਾਦ ਕਹਿਣਾ ਉਹਦੇ ਹਿੱਸੇ ਦਾ ਮੈਨੂੰ ਹੀ ਕਹਿ ਦੇ।
ਕਿਉਂ, ਤੁਹਾਨੂੰ ਕਾਹਤੋਂ ਮੈਂ ਧੰਨਵਾਦ ਕਹਾਂ? ਬੜਾ ਤੁਸੀਂ ਪਹਾੜ ਤੋੜ ਕੇ ਆਏ ਹੋ, ਛਿੱਤਰ ਖਾ ਕੇ ਆ ਗਏ।
ਜਦੋਂ ਰੋਮਾਂਸ ਕਰਨਾ ਸੀ ਉਦੋਂ ਮੇਰਾ ਸਾਲਾ ਇਹ ਸਾਧ ਬਣ ਕੇ ਬਹਿ ਗਿਆ। ਹੁਣ ਇਹ ਕੰਜਰ ਦੀਆਂ ਸਿਵਿਆਂ ਚ ਲੱਤਾਂ ਨੇ, ਹੁਣ ਇਹਨੂੰ ਰਾਸ ਲੀਲਾ ਸੁੱਝਦੀ ਐ। ਇਹਦੇ ਚੱਕਰਾਂ 'ਚ ਤਾਂ ਮੇਰੀ ਜ਼ਿੰਦਗੀ ਵੀ ਖਰਾਬ ਹੋ। ਕਦੇ ਆਖੂਗਾ ਮੈਨੂੰ ਐਨਰਜੀ ਡਰਿੰਕ ਬਣਾ ਕੇ ਦਿਓ, ਕਦੇ ਕਹੂਗਾ ਮੇਰੇ ਪਿੰਡੇ ਤੇ ਤੇਲ ਮਲੋ। ਬੁੱਢਾ ਹੋ ਗਿਆ, ਹੁਣ ਇਹ ਭਾਲਦਾ ਸੰਢੇ ਦਾ ਤੇਲ।
ਕਿੰਨੇ ਦਿਨ ਹੋ ਗਏ ਮਿਸਰੀ ਭਾਬੀ ਨੂੰ ਦੇਖਿਆ। ਬੋਧਿਆ, ਦੇਖੇਗਾ ਤਾਂ ਤਾਂ ਹੀ ਜੇ ਆਹ ਤੈਨੂੰ ਬੁੱਢੇ ਤੋਂ ਬੇਲ ਮਿਲੂਗੀ। ਮੇਰਾ ਸਾਲਾ ਕੰਮ ਲਾਈ ਰੱਖਦਾ। ਆ ਗਿਆ ਓਏ। ਨਾਜਰ ਬਾਈ, ਉਦਾਸ ਕਾਹਤੋਂ ਬੈਠਾ? ਆ ਲੈ ਤੇਰਾ ਐਨਰਜੀ ਡਰਿੰਕ।
ਇਹਦੀ ਲੋੜ ਨਹੀਂ ਬੋਧਿਆ।
ਨਾਜਰ ਬਾਈ, ਕੀ ਹੋ ਗਿਆ?
ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨੇ ਆਇਆਂ ਦਾ, ਸਾਡਾ ਦਿਲ ਜਲਿਆ ਦਿਲਗੀਰਾਂ ਦਾ। ਬੁੱਧਿਆ, ਮੇਰੇ ਮਲਕਾ ਹੁਸਨ, ਨੂਰੇ ਜਹਾਂ, ਚਸ਼ਮੇ ਬਦੂਰ, ਸੰਗ ਦਿਲ ਸਨਮ ਪਤਾ ਨਹੀਂ ਕਿੱਥੇ ਰਹਿ ਗਈ। ਪੂਰੇ 7 ਦਿਨ ਹੋ ਗਏ ਖੇਤਾਂ ਦੇ ਗੇੜੇ ਮਾਰੀ ਜਾਂਦਾ, ਪਰ ਉਹਦੇ ਦੀਦਾਰ ਹੋਣ ਦਾ ਨਾਂ ਹੀ ਨਹੀਂ ਲੈਂਦਾ।
ਬਾਈ ਨਾਜਰਾ, ਆ ਮਲਕਾ ਹੁਸਨ ਤਾਂ ਮੈਨੂੰ ਸਮਝ ਆ ਗਈ, ਆ ਬਦੂਰ 47, ਇਹ ਤਿੰਨ ਜਣੀਆਂ ਕੌਣ ਨੇ?
ਮੇਰਾ ਸਾਲਾ ਇੱਕ ਮਿਲਦੀ ਨਹੀਂ ਪਈ, ਆ ਤਿੰਨ ਹੋਰ ਮੇਰੇ ਗਲ ਪਾ ਦੇ। ਓਏ ਪਾਗਲਾ, ਇੱਕੇ ਦੀ ਗੱਲ ਕਰਦਾ ਮੈਂ। ਓਏ ਪਾਗਲਾ, ਤੈਨੂੰ ਨਹੀਂ ਪਤਾ, ਜਦ ਮੁਹੱਬਤ ਇੰਤਹਾ ਤੱਕ ਪਹੁੰਚਦੀ ਹੈ ਨਾ, ਇੱਕ ਆਸ਼ਿਕ ਆਪਣੇ ਮਹਿਬੂਬ ਦੇ ਪਤਾ ਨਹੀਂ ਕਿੰਨੇ ਕੁ ਨਾਮ ਆਪਣੇ ਦਿਲ ਤੇ ਉਕਰ ਲੈਂਦਾ। ਓਏ ਜਾ ਲਿਆ ਮੇਰਾ ਬਦਾਮਾਂ ਵਾਲਾ ਸ਼ਰਬਤ ਲਿਆ।
ਬਾਈ ਤੂੰ ਤਾਂ ਜਵਾਬ ਦੇ ਦਿੱਤਾ, ਉਹ ਤਾਂ ਮੈਂ ਪੀ ਗਿਆ।
ਪੀ ਗਿਆ?
ਹਾਂ।
ਮੂਰਖ ਕਿਸੇ ਥਾਂ ਦਾ, ਜਾ ਹੋਰ ਬਣਾ ਕੇ ਲੈ ਕੇ ਆ।
ਲਿਆਉਣਾ।
तुमसे मिलना, बातें करना बड़ा अच्छा लगता है। क्या है ये, क्यों है ये, क्या खबर, हाँ मगर बड़ा अच्छा लगता है, बड़ा अच्छा लगता
ਆ ਲੈ ਬਾਈ ਤੇਰੇ ਐਨਰਜੀ ਡਰਿੰਕ।
है। ਲਿਆ।
ਆਹਾ, ਇਹ ਬੋਧਿਆ ਧਰਮ ਨਾਲ ਸਵਾਦ ਆ ਗਿਆ।
ਸਵਾਦ ਆ ਗਿਆ ਬਾਈ। ਬਾਈ
ਆ ਤੇਰੇ ਬਦਾਮਾਂ ਵਾਲੇ ਸ਼ਰਬਤ ਨੇ ਨਾ ਕਾਲਜੇ ਠੰਡ ਪਾ ਦਿੱਤੀ।
ਬਾਈ ਮੈਨੂੰ 2-3 ਘੰਟੇ ਦੀ ਛੁੱਟੀ ਚਾਹੀਦੀ ਆ।
2-3 ਘੰਟੇ? ਨਾ ਤੂੰ 2-3 ਘੰਟੇ ਕਿੱਥੇ ਜਾਣਾ?
ਉਹ ਤੇਰੇ ਬਦਾਮ ਘੋਟ ਘੋਟ ਕੇ ਨਾ ਮੇਰੀਆਂ ਖੱਲੀਆਂ ਚੜ ਗਈਆਂ, ਮੈਂ ਡਾਕਟਰ ਨੂੰ ਦਿਖਾ ਕੇ ਆਉਣਾ। ਨਾਲੇ ਬਾਈ ਮੈਂ ਤਾਜ਼ੀ ਹਵਾ ਖਾ ਆਉਂਗਾ।
ਉਹ ਤਾਜ਼ੀ ਹਵਾ ਨੂੰ ਕੰਜਰ ਦੇ, ਇੱਥੇ ਬੇਹੀ ਹਵਾ ਆਉਂਦੀ ਹੈ, ਇੱਥੇ ਖਾ ਲਾ।
ਬਾਈ ਮੈਨੂੰ ਜ਼ਰੂਰੀ ਕੰਮ ਆ ਯਾਰ, ਸਾਰੇ ਕੰਮ ਮੈਂ ਕਰਤੇ, ਜਾ ਆਉਣ ਦੇ 2-3 ਘੰਟੇ ਮੈਨੂੰ।
ਉਹ ਚੱਲ ਠੀਕ ਆ, ਜਾਇਆ ਫਿਰ। ਐਂ ਕਰੀ, ਆਉਂਦਾ ਹੋਇਆ ਨਾ ਆ ਡਾਕਟਰ ਤੋਂ ਜਾਪਾਨੀ ਤੇਲ ਲੈ ਕੇ ਆਈ।
ਹਾਂ, ਇਹ ਜਾਪਾਨੀ ਤੇਲ ਕਿਹੜੀ ਸਬਜ਼ੀ 'ਚ ਪੈਂਦਾ ਬਾਈ?
ਓਹੋ, ਉਹ ਪਾਗਲਾ, ਤੇਰੇ ਮਤਲਬ ਦੀ ਚੀਜ਼ ਨਹੀਂ ਇਹ, ਆਉਂਦਾ ਕਿਸੇ ਕੰਮ, ਬਸ ਤੂੰ ਲੈ ਕੇ ਆਈ।
ਨਾਲੇ ਮੇਰੀ ਗੱਲ ਸੁਣ ਲੈ ਬਾਈ, 2-3 ਘੰਟੇ ਨਹੀਂ ਮੁੜਦਾ ਮੈਂ, ਜ਼ਰੂਰੀ ਕੰਮ ਆ ਮੈਨੂੰ।
ਚੱਲ ਚੰਗਾ, ਪਰ ਆ ਵੀ ਬਹੁਤ ਜ਼ਰੂਰੀ ਆ, ਤੇਲ ਨਾ ਭੁੱਲ ਆਈ ਕਿਤੇ।
ਹਾਂ ਲੈ ਆਉਂਗਾ ਕੋਈ ਨਾ।
ਚੰਗਾ।
ਮਿਸਰੀ ਭਾਬੀ ਤੈਨੂੰ ਮਿਲਿਆ 7 ਦਿਨ ਹੋ ਗਏ, ਆ ਰਿਹਾ ਤੇਰਾ ਮੋਤੀ ਚੂਰ ਦਾ ਲੱਡੂ।
ਉਹ ਲਿਆ ਫਿਰ ਘੁੱਟ ਚਾਹ ਪੀਏ।
ਆ ਲੋ ਚਾਹ। ਹਫਤਾ ਹੋ ਗਿਆ ਮੈਨੂੰ ਇਸ ਪਿੰਡ 'ਚ ਆਈ ਨੂੰ, ਤੁਸੀਂ ਹੁਣ ਤੱਕ ਨਾ ਮੈਨੂੰ ਕਿਤੇ ਪਿੰਡ 'ਚ ਘੁਮਾਉਣ ਲੈ ਕੇ ਨਹੀਂ ਗਏ। ਜਾਓ, ਮੈਂ ਨਹੀਂ ਤੁਹਾਡੇ ਨਾਲ ਬੋਲਣਾ।
ਇਸ ਪਿੰਡ 'ਚ ਹੈ ਕੀ ਹੈ ਘੁੰਮਣ ਨੂੰ? ਸਾਰਾ ਪਿੰਡ ਤਾਂ ਪਾਗਲਾਂ ਦਾ ਹੈ।
ਕਿਉਂ ਤੁਸੀਂ ਝੂਠ ਬੋਲਦੇ ਹੋ? ਇਸ ਪਿੰਡ ਦੇ ਵਿੱਚ ਨਾ ਬਹੁਤ ਸੋਹਣੇ ਖੇਤ ਨੇ, ਇੰਨੀ ਸੋਹਣੀ ਹਰਿਆਲੀ ਆ, ਮੈਂ ਤਾਂ ਸਾਰੇ ਦੇਖੇ ਨੇ।
ਤੂੰ ਕਦੋਂ ਵੇਖਿਆ ਜੀ?
ਜਦੋਂ ਆਪਾਂ ਨਵੇਂ ਨਵੇਂ ਇਸ ਪਿੰਡ 'ਚ ਆਏ ਸੀ ਨਾ, ਤੇ ਤੁਸੀਂ ਕੰਮ ਤੇ ਚਲੇ ਗਏ ਸੀ, ਫਿਰ ਮੈਂ ਪਿੱਛੋਂ ਪਿੰਡ ਦੀ ਸੈਰ ਕਰਨ ਗਈ ਸੀ ਤੇ ਮੈਂ ਸਾਰਾ ਕੁਝ ਦੇਖ ਕੇ ਆਈ ਸੀ।
ਜਦੋਂ ਤੈਨੂੰ ਮੈਂ ਬਾਹਰ ਜਾਣ ਤੋਂ ਰੋਕਿਆ ਸੀ, ਤੂੰ ਬਾਹਰ ਧੱਕੇ ਖਾਣ ਗਈ ਸੀ। ਜੇ ਤੈਨੂੰ ਕੁਝ ਹੋ ਜਾਂਦਾ ਫੇਰ?
ਮੈਨੂੰ ਕੁਛ ਨਹੀਂ ਹੁੰਦਾ, ਕਿਉਂਕਿ ਮੈਂ ਤੁਹਾਡੇ ਵਰਗੀ ਡਰਪੋਕ ਨਹੀਂ ਹੈਗੀ।
ਗਾਂਹ ਕਿਤੇ ਤੂੰ ਦਾਰਾ ਸਿੰਘ ਦੀ ਔਲਾਦ ਆ, ਤੂੰ ਡਰਦੀ ਨਹੀਂ।
ਖਬਰਦਾਰ, ਮੇਰੇ ਪਿਓ ਤੱਕ ਜਾਣ ਦੀ ਕੋਸ਼ਿਸ਼ ਨਾ ਕਰੀ।
ਉਹ ਤੂੰ ਕੌਣ ਆ ਕਾਲੇ ਮੂੰਹ ਵਾਲਿਆ?
ਮੈਂ ਤਾਂ ਜੀ ਤੁਹਾਡਾ ਗਵਾਂਢੀ ਆ।
ਤੇ ਫਿਰ ਲੁੱਕ ਛੁੱਕ ਕੇ ਕੀ ਵੇਂਦਾ ਸੀ? ਸਿੱਧਾ ਬੂਥਾ ਚੱਕ ਕੇ ਆਂਦਾ ਕੀ ਤਾਕ ਚਾਕ ਜੀ ਕਰੀ ਜਾਂਦਾ ਸੀ?
ਧਾਕ ਜਾ ਕੇ ਨਹੀਂ ਕਰਦਾ ਜੀ, ਮੈਂ ਤਾਂ ਭਾਬੀ ਜੀ ਨੂੰ ਦੇਖਦਾ ਸੀ, ਭਾਬੀ ਜੀ ਬਹੁਤ ਸੋਹਣੇ ਨੇ, ਭਾਬੀ ਜੀ ਸਮਾਰਟ ਨੇ।
ਓਏ, ਇਹ ਖਤਰਨਾਕ ਵੀ ਬਹੁਤ ਆ, ਗੱਲ ਗੱਲ ਤੇ ਕਾਚੂ ਕੱਢ ਲੈਂਦੀ ਆ।
ਕਿੰਨਾ ਸੋਹਣਾ ਮਜ਼ਾਕ ਕਰਦੇ ਹੋ ਤੁਸੀਂ।
ਮਜ਼ਾਕ ਮਜੂਕ ਨਹੀਂ ਮੈਂ ਕਰਦਾ, ਸੱਚ ਕਹਿਣਾ ਮੈਂ। ਵੈਸੇ ਤੂੰ ਹੈ ਕੌਣ?
ਮੇਰਾ ਨਾਮ ਬੋਦਾ, ਜਿਹੜਾ ਆਪਣਾ ਤੁਹਾਡਾ ਨਾਜਰ ਗਵਾਂਢੀ ਨਹੀਂ ਹੈਗਾ, ਮੈਂ ਉਹਦਾ ਨੌਕਰ ਹਾਂ। ਭਾਬੀ ਜੀ, ਮੈਂ ਨਾ ਘਰ ਦੇ ਸਾਰੇ ਕੰਮ ਕਰ ਲੈਣਾ, ਜਿਵੇਂ ਝਾੜੂ ਪੋਚਾ ਲਾਉਣਾ, ਭਾਂਡੇ ਧੋਣੇ, ਕੱਪੜੇ ਧੋਣੇ, ਘਰ ਦੀ ਸਫਾਈ, ਸਬਜ਼ੀਆਂ ਮੈਂ ਬਹੁਤ ਵਧੀਆ ਬਣਾ ਲੈਣਾ, ਰਾਈਸ ਤਾਂ ਮੈਂ ਬਾਹਲੇ ਵਧੀਆ ਬਣਾਉਣਾ, ਐਗ ਵੀ ਮੈਂ ਬਹੁਤ ਵਧੀਆ ਬਣਾ ਲੈਣਾ। ਨਾਲੇ ਇੱਕ ਗੱਲ ਹੈ, ਜਿਹੜਾ ਮੇਰਾ ਬਾਈ ਆ ਨਾ, ਮੈਨੂੰ ਉਹ ਆਪਦੇ ਪੁੱਤਾਂ ਵਾਂਗੂ ਰੱਖਦਾ।
ਤੂੰ ਨੌਕਰ ਹੈ?
ਹਾਂ ਭਾਬੀ ਜੀ, ਤੁਹਾਡੀ ਆਵਾਜ਼ ਨਾ ਕੋਇਲ ਵਾਂਗੂ ਮਿੱਠੀ ਹੈ।
ਬੋਦੇ, ਤੈਨੂੰ ਮਿਲ ਕੇ ਬਹੁਤ ਵਧੀਆ ਲੱਗਾ, ਪਰ ਮੈਨੂੰ ਲੱਗਦਾ ਹੁਣ ਇੱਥੋਂ ਤੈਨੂੰ ਜਾਣਾ ਚਾਹੀਦਾ, ਕਿਉਂ ਕਰਕੇ ਕੰਮ ਤੇ ਮੈਂ ਵੀ ਜਾਣਾ।
ਤੁਸੀਂ ਜਾਓ ਕੰਮ ਤੇ, ਭਾਬੀ ਦਾ ਖਿਆਲ ਤਾਂ ਮੈਂ ਰੱਖ ਲੂੰਗਾ। ਭਾਬੀ ਜੀ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਨਾ ਤਾਂ ਤੁਸੀਂ ਮੈਨੂੰ ਦੱਸਿਓ। bodanaukarservice.com ਤੁਹਾਡੇ ਲਈ ਭਾਬੀ ਜੀ 24 ਘੰਟੇ ਹਾਜ਼ਰ।
ਅੱਛਾ, ਵੈਸੇ ਤੂੰ ਆਪਣੀ ਇੱਕ ਹੋਰ ਚੀਜ਼ ਵੀ ਪਰੇ ਕਰ ਸਕਦਾ ਆ,
ਭਾਬੀ ਜੀ ਕੀ?
ਆਪਣੀ ਸੂਰ ਵਰਗੀ ਸ਼ਕਲ। ਜਦੋਂ ਦਾ ਆਇਆ ਮੈਨੂੰ ਘੂਰੀ ਜਾਂਦਾ ਆ। ਤੁਸੀਂ ਕੀ ਮੂੰਹ ਦੇਖਦੇ ਹੋ? ਇਹਨੂੰ ਬਾਹਰ ਮਾਰੋ ਚੱਕ ਕੇ।
ਨਹੀਂ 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 ਮਿਸ਼ਰੀ, ਐ ਨਹੀਂ ਬੋਲਦੇ ਹੁੰਦੇ, ਇਹ ਆਖਰ ਨੂੰ ਆਪਣਾ ਗੁਆਂਢੀ ਆ। ਬੋਦੇ ਬੈਠ, ਚਾਹ ਪਾਣੀ ਪੀ ਯਾਰ।
ਬਸ ਬਈ, ਰਹਿਣ ਦੇ ਹੁਣ ਚਾਹ ਨੂੰ।
ਉਹ ਨਹੀਂ ਨਹੀਂ, ਬਾਹਰ ਘੁੱਟ ਕੇ ਪੀ ਕੇ ਜਾਵੜੀ ਮੰਨ। ਬੋਦੇ ਆਖੇ ਲੱਗੀ ਜਾਂਦਾ ਫਿਰ।
ਹਾਏ ਓ ਬੋਧਿਆ, ਆ ਤੇਰੇ ਨਾਲ ਕੀ ਹੋਇਆ? ਤੇਰੀ ਤਾਂ ਪ੍ਰੇਮ ਕਹਾਣੀ ਸ਼ੁਰੂ ਹੋਣ ਤੋਂ ਪਹਿਲੇ ਹੀ ਖਤਮ ਹੋ ਗਈ। ਹਾਏ ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਚੱਕ ਲਾ ਓਏ। ਮੈਨੂੰ ਨਹੀਂ, ਉਹ ਮੇਰੇ ਸਾਲੇ ਪਾਉਣੇ ਜੇ ਨੂੰ ਇੰਨੀ ਸੋਹਣੀ ਸੀ, ਉਹਦੇ ਪੱਲੇ ਪਾਤੀ, ਮੇਰੇ ਪੱਲੇ ਪੈਣੀ ਤੇ।
ਮਿਸਰੀ, ਉਹਦੇ ਨਾਲ ਜ਼ਿਆਦਾ ਕੁੱਤੇ ਖਾਣੀ ਨਹੀਂ ਹੋਗੀ?
ਇੰਨੀ ਕੁ ਕੁੱਤੇ ਖਾਣੀ ਤਾਂ ਉਹਦੀ ਬਣਦੀ ਸੀ। ਤੁਸੀਂ ਦੇਖਿਆ ਨਹੀਂ ਜਦੋਂ ਦਾ ਆਇਆ ਸੀਗਾ ਮੈਨੂੰ ਘੂਰੀ ਜਾਂਦਾ ਸੀ।
ਇਹਦੇ ਵਿੱਚ ਉਸ ਵਿਚਾਰੇ ਦੀ ਕੀ ਗਲਤੀ ਆ? ਜਿਹੜਾ ਤੈਨੂੰ ਦੇਖੂਗਾ ਉਹ ਘੂਰੂਗਾ ਨਾ ਤਾਂ ਹੋਰ ਕੀ ਕਰੂ? ਤੂੰ ਇਹ ਸੋਹਣੀ ਇੰਨੀ ਆ, ਤੈਨੂੰ ਵੇਖ ਕੇ ਨਾ ਬੁੜੇ ਵੀ ਜਵਾਨ ਹੋ ਜਾਣ। ਸੋਚ, ਉਹ ਆਪਣਾ ਗੁਆਂਢੀ ਵੀ ਆ ਤੇ ਨੌਕਰ ਵੀ ਆ, ਤੇਰੇ ਕਿੰਨੇ ਕੰਮ ਆ ਸਕਦਾ ਉਹ।
ਹਾਏ, ਇਹ ਗੱਲ ਤਾਂ ਤੁਸੀਂ ਸੱਚੀ ਕਹੀ। ਮੈਂ ਤਾਂ ਸੋਚਿਆ ਹੀ ਨਹੀਂ ਕਿ ਉਹ ਤਾਂ ਮੇਰੇ ਕਿੰਨੇ ਕੰਮ ਆ ਸਕਦਾ। ਤੁਸੀਂ ਤਾਂ ਬਾਹਰ ਰਹਿੰਦੇ ਹੋ। ਹਾਏ, ਨਾਲੇ ਉਹ ਤਾਂ ਆਪ ਦੱਸੀ ਜਾਂਦਾ ਸੀਗਾ ਵੀ ਮੈਂ ਤਾਂ ਝਾੜੂ ਵੀ ਲਾ ਲੈਣਾ, ਰੋਟੀ ਵੀ ਬਣਾ ਲੈਣਾ, ਕੱਪੜੇ ਵੀ ਧੋ ਲੈਣਾ, ਸਫਾਈ ਵੀ ਕਰ ਲੈਣਾ।
ਉਹ ਤਾਂ ਘਰ ਦੇ ਸਾਰੇ ਕੰਮ ਕਰਿਆ ਕਰੂਗਾ।
ਬੜੀ ਸਿਆਣੀ ਹੋ ਗਈ ਐ ਤੂੰ ਤਾਂ।